ਓ ਪਾਲਨ ਮਾਣਾ ਅਰਜ਼ਾਂ ਕਰਦਾ, ਪਾਲਨ ਮਾਣਾ ਅਰਜ਼ਾਂ ਕਰਦਾ, ਪਾਲਨ ਮਾਣਾ
ਅਰਜ਼ਾਂ ਕਰਦਾ, ਪਾਲਨ ਮਾਣਾ ਅਰਜ਼ਾਂ ਕਰਦਾ,
ਜੀ ਪਾਲਨ ਮਾਣਾ ਅਰਜ਼ਾਂ ਕਰਦਾ, ਪਾਲਨ ਮਾਣਾ ਅਰਜ਼ਾਂ ਕਰਦਾ,
ਪਾਲਨ ਮਾਣਾ ਅਰਜ਼ਾਂ ਕਰਦਾ, ਪਾਲਨ ਮਾਣਾ ਅਰਜ਼ਾਂ ਕਰਦਾ।
ਹੋ ਨੌਕਰ ਸਦਾ ਤੇਰੇ ਦਰ ਦਾ, ਨੌਕਰ ਸਦਾ ਤੇਰੇ ਦਰ ਦਾ, ਨੌਕਰ ਸਦਾ
ਤੇਰੇ ਦਰ ਦਾ, ਨੌਕਰ ਸਦਾ ਤੇਰੇ ਦਰ ਦਾ।
ਤੇਰੇ ਚਰਨੀ ਲਾਲੇ ਢੇਰੇ, ਮੈਂ ਆਵਾਂ ਤੇਰੇ ਦਰਸ਼ਨ ਨੂੰ, ਕਿਤੇ ਆ ਜਾ ਬਾਬਾ ਜੀ,
ਕਿਤੇ ਆ ਜਾ ਮੇਰੇ ਨੈਣ ਲੋਚਦੇ ਦਰਸ਼ਨ ਨੂੰ, ਕਿਤੇ ਆ ਜਾ ਬਾਬਾ ਜੀ, ਕਿਤੇ ਆ ਜਾ
ਮੇਰੇ ਨੈਣ ਲੋਚਦੇ ਦਰਸ਼ਨ ਨੂੰ। ਕਿਤੇ ਆ ਜਾ ਬਾਬਾ ਜੀ ਮੇਰੇ ਆ ਜਾ। ਸਿੱਧ ਬਾਬਾ ਕੈਂਥਲ ਜਿਹਦੇ ਨਾਮ ਦਾ ਅੱਜ ਬਹੁਤ ਬੜਾ ਮੇਲਾ ਲੱਗਿਆ, ਪਹਿਲਾ ਮੇਲਾ ਵਿਸ਼ਾਲ। ਸਾਡੀ ਜਿੰਨੀ ਵੀ ਕਮੇਟੀ ਆਈ ਹੋਈ ਹੈ ਜੋ ਕਿ ਛੇ ਮਹੀਨੇ ਤੋਂ ਲਗਾਤਾਰ ਸੇਵਾ ਕਰ ਰਹੀ ਹੈ, ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਜਿੰਨੇ ਵੀ ਸਾਡੀ ਕਮੇਟੀ ਸਟੇਜ ਤੇ ਜਾਂ ਇੱਧਰ ਕਿਤੇ ਸੇਵਾ ਤੇ ਲੱਗੀ ਹੋਈ ਹੈ, ਸਾਰਿਆਂ ਤਹਿ ਦਿਲੋਂ ਧੰਨਵਾਦ। ਜੈਕਾਰਾ ਬਾਬਾ ਕੈਂਥਲ ਜੀ ਦਾ, ਬਹੁਤ ਸੱਚੇ ਦਰਬਾਰ ਕੀ ਜੈ। ਸੋ ਸਾਡੇ ਬੰਬਲ ਸੂਰ ਵਾਲੀ ਸਰਕਾਰ ਪੰਜਾਹ ਰੁਪਏ, ਸੋ ਅਸੀਂ ਤਹਿ ਦਿਲੋਂ ਧੰਨਵਾਦ ਕਰਦਾ। ਹੋਰ ਵੀ ਜਿੰਨੀ ਖਜ਼ਾਨਿਆਂ ਵਿੱਚੋਂ ਮਾਇਆ ਹੈ, ਸਭ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਜੈਕਾਰਾ ਬਾਬਾ ਕੈਂਥਲ ਜੀ ਦਾ, ਬਹੁਤ ਸੱਚੇ ਦਰਬਾਰ ਕੀ ਜੈ।
ਹਰਮੇਸ਼ ਲਾਲ ਜੀ ਖੰਨਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਸਵਾਗਤ ਹੈ ਬਾਬਾ ਕੈਂਥਲ ਮੰਦਰ ਕਮੇਟੀ ਦੀ ਤਰਫੋਂ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ, thank you.
ਮੇਰੇ ਬਾਬਾ ਜੀ ਤੇਰੇ ਨਾਮ ਦੀ ਇੱਕ ਮਾਲਾ ਲਮਾ ਪਰੋ, ਮੇਰੇ ਬਾਬਾ ਜੀ ਤੇਰੇ ਨਾਮ ਦੀ ਇੱਕ ਮਾਲਾ ਲਮਾ ਪਰੋ, ਮੇਰੇ ਬਾਬਾ ਜੀ
ਤੇਰੇ ਨਾਮ ਦੀ ਇੱਕ ਮਾਲਾ ਲਮਾ ਪਰੋ, ਮੇਰੇ ਬਾਬਾ ਜੀ ਤੇਰੇ ਨਾਮ ਦੀ ਇੱਕ ਮਾਲਾ ਲਮਾ ਪਰੋ।
ਮੇਰੇ ਸਿੱਧ ਬਾਬਾ ਤੇਰੇ ਨਾਮ ਦੀ ਇੱਕ ਮਾਲਾ ਲਮਾ ਪਰੋ, ਮੇਰੇ ਬਾਬਾ ਜੀ ਤੇਰੇ ਨਾਮ ਦੀ ਇੱਕ ਮਾਲਾ ਲਮਾ ਪਰੋ, ਮੇਰੇ
ਬਾਬਾ ਜੀ ਤੇਰੇ ਨਾਮ ਦੀ ਇੱਕ ਮਾਲਾ ਲਮਾ ਪਰੋ, ਮੇਰੇ ਬਾਬਾ ਜੀ ਤੇਰੇ ਨਾਮ ਦੀ
ਇੱਕ ਮਾਲਾ ਲਮਾ ਪਰੋ।
ਉਹ ਤੇਰੇ ਦਰ ਤੇ ਮਾਲਕ ਆਏ, ਸਭ ਦੇ ਬੇੜੇ ਪਾਰ ਲੰਘਾਏ, ਸਭ ਦੇ ਬੇੜੇ
ਪਾਰ ਲਗਾਏ, ਸਭ ਦੇ ਬੇੜੇ ਪਾਰ ਲਗਾਏ।
ਉਹ ਜੋ ਵੀ ਤੇਰੇ ਦਰ ਤੇ ਆਏ, ਸਭ ਦੇ ਬੇੜੇ ਪਾਰ ਲੰਘਾਏ, ਸਭ ਦੇ
ਬੇੜੇ ਪਾਰ ਲਗਾਏ, ਸਭ ਦੇ ਬੇੜੇ ਪਾਰ ਲਗਾਏ।
ਉਹ ਉੱਚੇ ਟਿੱਬੇ ਤੇ ਲੱਗੀਆਂ ਰੌਣਕਾਂ, ਉੱਚੇ ਟਿੱਬੇ ਤੇ ਲੱਗੀਆਂ ਰੌਣਕਾਂ, ਦਰ ਤੇ ਨਜ਼ਰ ਧੋ ਮੇਰੇ ਬਾਬਾ ਜੀ ਤੇਰੇ ਨਾਮ ਦੀ ਇੱਕ
ਮਾਲਾ ਨਵਾਂ ਕਰੋ, ਮੇਰੇ ਬਾਬਾ ਜੀ ਤੇਰੇ ਨਾਮ ਦੀ ਇੱਕ ਮਾਲਾ ਨਵਾਂ ਕਰੋ।
ਮੇਰੇ ਬਾਬਾ ਜੀ ਤੇਰੇ ਨਾਮ ਦੀ ਇੱਕ ਮਾਲਾ ਲਮਾ ਪਰੋ, ਮੇਰੇ ਬਾਬਾ ਜੀ ਤੇਰੇ ਨਾਮ ਦੀ ਇੱਕ ਮਾਲਾ ਲਮਾ ਪਰੋ, ਮੇਰੇ ਬਾਬਾ
ਬਾਬਾ ਜੀ ਤੇਰੇ ਨਵਾਂ ਕਰੋ, ਮੇਰੇ ਬਾਬਾ ਜੀ
ਤੇਰੇ ਨਾਮ ਦੀ ਇੱਕ ਮਾਲਾ ਲਮਾ ਪਰੋ। ਉਹ ਮੰਨਦੀ ਤੈਨੂੰ ਦੁਨੀਆ ਮਾਲਕਾ, ਬੇੜਾ ਸਭ ਦਾ ਤਾਰੀ ਮਾਲਕਾ, ਬੇੜਾ ਸਭ ਦਾ
ਤਾਰੀ ਮਾਲਕਾ, ਬੇੜਾ ਸਭ ਦਾ ਤਾਰੀ ਮਾਲਕਾ।
ਹੋ ਮੰਨਦੀ ਤੈਨੂੰ ਦੁਨੀਆ ਸਾਰੀ, ਸਭ ਦਾ ਬੇੜਾ ਤਾਰੀ ਮਾਲਕਾ, ਸਭ ਦਾ
ਬੇੜਾ ਤਾਰੀ ਮਾਲਕਾ, ਸਭ ਦਾ ਬੇੜਾ ਤਾਰੀ ਮਾਲਕਾ।
ਹੋ ਸਾਰੀ ਸੰਗਤ ਦਰ ਤੇਰੇ ਤੇ, ਸਾਰੀ ਸੰਗਤ ਦਰ ਤੇਰੇ ਤੇ ਰਹੀ ਹੈ ਅੱਜ ਖਲੋ ਮੇਰੇ ਬਾਬਾ
ਜੀ ਤੇਰੇ ਨਾਮ ਦੀ ਇੱਕ ਮਾਲਾ ਨਵਾਂ ਕਰੋ, ਮੇਰੇ ਬਾਬਾ ਜੀ ਤੇਰੇ ਨਾਮ ਦੀ ਇੱਕ
ਮਾਲਾ ਲਮਾ ਪਰੋ। ਉਹ ਵਿੱਚ ਭੱਦੀ ਦੇ ਲਾਈਆਂ ਰੌਣਕਾਂ, ਦੂਰੋਂ ਦੂਰੋਂ ਸੰਗਤ ਆਈ, ਦੂਰੋਂ ਦੂਰੋਂ
ਸੰਗਤ ਆਈ, ਦੂਰੋਂ ਦੂਰੋਂ ਸੰਗਤ ਆਈ।
ਜੀ ਵਿੱਚ ਭੱਦੀ ਦੇ ਲਾਈਆਂ ਰੌਣਕਾਂ, ਦੂਰੋਂ ਦੂਰੋਂ ਸੰਗਤ ਆਈ, ਦੂਰੋਂ
ਦੂਰੋਂ ਸੰਗਤ ਆਈ, ਦੂਰੋਂ ਦੂਰੋਂ ਸੰਗਤ ਆਈ।
ਹੋ ਦੂਰੋਂ ਦੂਰੋਂ ਸੰਗਤ ਆਈ, ਦੂਰੋਂ ਦੂਰੋਂ ਸੰਗਤ ਆਈ, ਜਾਂਦੀ ਨੇ ਛੱਡੋ ਮੇਰੇ ਬਾਬਾ ਜੀ ਤੇਰੇ
ਨਾਮ ਦੀ ਇੱਕ ਮਾਲਾ ਕਰੋ, ਮੇਰੇ ਬਾਬਾ ਜੀ।
ਤੇਰੇ ਨਾਮ ਦੀ ਇੱਕ ਮਾਲਾ ਲਵਾਂ ਪਰੋ।
ਮੇਰੇ ਬਾਬਾ ਜੀ ਤੇਰੇ ਨਾਮ ਦੀ ਇੱਕ ਮਾਲਾ ਲਵਾਂ ਪਰੋ। ਮੇਰੇ ਬਾਬਾ ਜੀ ਤੇਰੇ ਨਾਮ ਦੀ ਇੱਕ ਮਾਲਾ ਲਵਾਂ ਪਰੋ। ਹੋ ਮਾਮਾ ਨੂੰ ਤੂੰ ਲਾਲ ਮਲਾਵੇ, ਭੈਣਾਂ ਨੂੰ ਤੂੰ ਵੀਰ ਮਲਾਵੇ, ਭੈਣਾਂ
ਨੂੰ ਤੂੰ ਵੀਰ ਮਲਾਵੇ, ਭੈਣਾਂ ਨੂੰ ਤੂੰ ਵੀਰ ਮਲਾਵੇ।
ਹੋ ਮਾਮਾ ਗੋਦੀ ਲਾਲ ਖਲਾਵੇਂ, ਭੈਣਾਂ ਨੂੰ ਤੂੰ ਵੀਰ ਮਲਾਵੇਂ, ਭੈਣਾਂ
ਭੈਣਾਂ ਨੂੰ ਤੂੰ ਵੀਰ ਮਲਾਵੇ, ਭੈਣਾਂ ਨੂੰ ਤੂੰ ਵੀਰ ਮਲਾਵੇ।
ਸਭ ਦੇ ਬੇੜੇ ਪਾਰ ਕਰੀ ਤੂੰ, ਸਭ ਦੇ ਬੇੜੇ ਪਾਰ ਕਰੀ, ਤੇਰੀਆਂ ਆਸਾਂ ਨਾ ਦੱਸੋ। ਮੇਰੇ ਬਾਬਾ ਜੀ ਤੇਰੇ
ਜੀ ਤੇਰੇ ਨਾਮ ਦੀ ਇੱਕ ਮਾਲਾ ਲਵਾਂ ਪਰੋ। ਮੇਰੇ ਬਾਬਾ ਜੀ ਤੇਰੇ ਨਾਮ ਦੀ ਇੱਕ ਮਾਲਾ ਲਵਾਂ ਪਰੋ।
ਲਵਾਂ ਪਰੋ। ਮੇਰੇ ਬਾਬਾ ਜੀ ਤੇਰੇ ਨਾਮ ਦੀ ਇੱਕ ਮਾਲਾ ਲਵਾਂ ਪਰੋ।
ਸਾਡੇ ਲਈ ਬਹੁਤ ਹੀ
ਜੋ ਵੀ ਸੱਚੇ ਦਿਲੋਂ ਇਸ ਦਰਬਾਰ ਦੇ ਵਿੱਚ, ਜਿਸ ਤਰ੍ਹਾਂ ਸਾਡੇ ਪੂਰਨ ਸਰਪੰਚ ਜੀ ਜੀਤਪੁਰ ਤੋਂ ਜਿਨ੍ਹਾਂ ਨੇ ਬਹੁਤ ਸਾਰੀ ਸੇਵਾ ਕੀਤੀ ਹੈ ਇਸ ਦਰਬਾਰ ਦੇ ਵਿੱਚ, ਨੰਗੇ ਪੈਰੀਂ ਚੱਲ ਕੇ ਆਉਣਾ ਇਹ ਕਿਸੇ ਆਮ ਦੀ ਬਸ ਦੀ ਗੱਲ ਨਹੀਂ ਹੈ। ਜਿਹਦੀ ਜਿਨ੍ਹਾਂ ਦੀ ਲੱਗ ਜਾਂਦੀ ਹੈ ਉਹਦਾ ਉਹੀ ਜਾਣਦੇ ਨੇ। ਇੱਕ ਵਾਰੀ ਹੱਥ ਉੱਚੇ ਕਰਕੇ ਸਾਰਿਆਂ ਨੇ ਜੈਕਾਰਾ ਲਾਉਣਾ ਸਿੱਧ ਬਾਬਾ ਕੈਂਥਲ ਜੀ ਦੇ ਨਾਮ ਦਾ। ਜੈਕਾਰਾ ਬਾਬਾ ਕੈਂਥਲ ਜੀ ਦਾ
ਬੋਲ ਸੱਚੇ ਦਰਬਾਰ ਕੀ ਜੈ।
ਜੈ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ। ਸੋ ਸਾਡੇ
ਇੱਕ ਮਿੰਟ ਲੈਣਾ ਸਿਰਫ ਮੈਂ। ਬਹੁਤ ਹੀ ਧੰਨਵਾਦ, ਬਹੁਤ ਮਿਹਰਬਾਨੀ। ਸਾਡੇ ਦਰਮਿਆਨ ਮੰਚ ਤੇ ਸਾਡੇ ਭੈਣ ਜੀ ਅਨੁਰਾਧਾ ਭੱਟੀ ਜੀ ਤੇ ਉਹਨਾਂ ਦੇ ਨਾਲ ਰਾਜ ਰਾਣੀ ਜੀ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਭੈਣ ਜੀ ਦਾ। ਮੈਨੂੰ ਇਹ ਲੱਗਦਾ ਕਿ ਪੱਖਾ ਮੋਹਰੇ ਹੈ ਤੇ ਤੁਸੀਂ ਪਿੱਛੇ ਬੈਠੇ, ਮੇਰਾ ਖਿਆਲ ਸਟੇਜ ਤੇ ਦਿਖ ਨਹੀਂ ਰਿਹਾ ਹੋਣਾ ਮੈਨੂੰ ਜੋ ਲੱਗ ਰਿਹਾ ਹੈ ਜੀ, ਦਿਖਦਾ। ਬਹੁਤ ਧੰਨਵਾਦ। ਤੇ ਨਾਲ ਪਿੱਛੇ ਮਿਹਰਬਾਨੀ ਭੈਣ ਜੀ, ਧੰਨਵਾਦ, thank you. ਤੇ ਪਿੱਛੇ ਬਹੁਤ ਹੀ ਸਤਿਕਾਰਯੋਗ ਸਾਡੇ ਪਰਮ ਮਿੱਤਰ ਬਾਬਾ ਕਰੋਲਗੜ੍ਹ ਜੀ ਦਾ ਜਿਹੜਾ ਮੇਲਾ ਹੁੰਦਾ ਹੈ, ਉੱਥੇ ਪ੍ਰਧਾਨ ਸੁਰਿੰਦਰਪਾਲ ਜੀ ਤੇ ਨਾਲ ਇੱਕ ਸ਼ਖਸ ਇੱਕ ਸ਼ਖਸ ਐਸਾ ਹੁੰਦਾ ਹੈ ਜਿਹਨੇ ਲਗਭਗ ਮੇਲੇ ਦੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਕਿਆ ਕਿਆ ਚਾਹੀਦਾ, ਕਿੱਥੋਂ ਪੈਸੇ ਆਣੇ, ਕੀ ਕੀ ਕਰਨਾ। ਇਹ ਟੈਂਟ ਜਿਹੜਾ ਦੇਖ ਰਹੇ ਹੋ ਆ ਨਿਊ ਸੋਨੀ ਟੈਂਟ ਹਾਊਸ ਨੂਰਪੁਰ ਬੇਦੀ।
ਜਸਵੰਤ ਸਿੰਘ, ਜਿਨ੍ਹਾਂ ਨੂੰ ਪਿਆਰ ਦੇ ਨਾਲ ਬੰਤ ਕਿਹਾ ਜਾਂਦਾ ਹੈ, ਅੱਜ ਸਿਵਲ ਵਰਦੀ ਦੇ ਵਿੱਚ ਪਿੱਛੇ ਬੈਠੇ ਹੈ ਸਟੇਜ ਤੇ। ਭਾਜੀ ਦਾ ਬਹੁਤ ਬਹੁਤ ਧੰਨਵਾਦ ਹੈ, ਮਿਹਰਬਾਨੀ, ਕਿਉਂਕਿ ਇਹ ਦੇਖਣ ਨੂੰ ਜਿੰਨੇ ਸਧਾਰਨ ਜਿਹੇ ਵਿਚਾਰੇ ਲੱਗਦੇ ਹੈ, ਪਰ ਜਿਵੇਂ ਕਹਿ ਲਓ ਨਾ ਕਿ ਬੰਦੇ ਦਾ ਕਾਰੋਬਾਰ ਲੱਖਾਂ ਦਾ ਹੁੰਦਾ, ਮਾਲਕ ਦੀ ਕਿਰਪਾ ਹੁੰਦੀ ਹੈ, ਬੰਦਾ ਦੇਖਣ ਨੂੰ ਐਂ ਲੱਗਦਾ, ਬੰਦਾ ਕਹਿੰਦਾ ਵੀ ਹਾਂ ਹੁੰਦਾ ਨਾ। ਕਈ ਵਾਰ ਮੈਨੂੰ ਯਾਦ ਹੈ ਬਿੰਦਰ ਜੀ, ਅਸਲ ਦੇ ਵਿੱਚ ਨਾ ਇੱਕ ਪ੍ਰੋਗਰਾਮ ਦੇ ਵਿੱਚ ਆ ਸੌਰੀ ਆ ਪਿੱਛੇ ਅੰਬਾਂ ਦਾ ਸੀਜ਼ਨ ਚੱਲਦਾ ਸੀ, ਬੰਦੇ ਨੇ ਕੋਲ ਅੰਬ ਲੈਣ ਬੰਦਾ ਗਿਆ, ਕਹਿੰਦਾ ਯਾਰ ਅੰਬ ਵੀ ਕਿੱਦਾਂ ਲਾਏ ਐ। ਜਿਵੇਂ ਅੱਜ ਕੱਲ੍ਹ ਦੀ ਜਿਹੜੀ ਖਾਸ ਤੌਰ ਤੇ ਨੌਜਵਾਨੀ ਹੈ, ਉਹ ਤਾਂ ਜੇ ਤੁਸੀਂ ਮੋਟਰਸਾਈਕਲ ਨੂੰ ਵੀ ਕਹਿ ਦੋ ਯਾਰ ਇੱਥੇ ਖੜਾ ਕਰ ਲੈ, ਟੁੱਟ ਕੇ ਪੈਂਦਾ ਬੰਦਾ ਜਿਵੇਂ ਕਤਲ ਕਰਤਾ ਹੁੰਦਾ। ਉਹ ਬੰਦੇ ਨੂੰ ਅੰਬਾਂ ਬਾਰੇ ਪੁੱਛਣ ਲੱਗਿਆ, ਅੱਗੇ ਬੰਦਾ ਕੁੜਤਾ ਪਜਾਮਾ ਥੋੜਾ ਜਿਹਾ ਇੱਥੋਂ ਫਟਿਆ ਹੋਇਆ, ਇੱਥੋਂ ਫਟਿਆ ਹੋਇਆ, ਜਦੋਂ ਪੁੱਠਾ ਸਿੱਧਾ ਜਿਹਾ ਬੋਲਿਆ, ਅੱਗੇ ਉਹ ਬੰਦੇ ਦੀ ਵੀ ਪੇਸ਼ੈਂਸ ਦਾ ਕੋਈ ਉਹ ਹੁੰਦਾ ਨਾ, ਸਬਰ ਦਾ ਵੀ ਇੱਕ ਟਾਈਮ ਹੁੰਦਾ ਵੀ ਇੱਥੇ ਤੱਕ ਲਿਮਟ ਹੈ। ਬਾਅਦ ਦੇ ਵਿੱਚ ਹਾਰ ਕੇ ਉਹ ਕਹਿੰਦਾ ਕਿ ਮਿੱਤਰਾ ਕਿਆ ਗੱਲ ਤੈਂ ਮੇਰੇ ਫਟੇ ਹੋਏ ਕੱਪੜੇ ਦੇਖ ਲਏ, ਮੈਂ ਬਾਗਾਂ ਦੇ ਲੱਖਾਂ ਰੁਪਏ ਦੇ ਸੌਦੇ ਲੈਂਦਾ, ਤੂੰ ਮੇਰੇ ਕੱਪੜੇ ਨਾ ਦੇਖ। ਸੋ ਇਸ ਕਰਕੇ ਮਹਾਰਾਜ ਅੱਜ ਇਹ ਸਿੰਪਲ ਬੈਠੇ ਆ ਸਧਾਰਨ ਜਿਹੇ ਬਣ ਕੇ, ਸੋ ਮਾਲਕ ਦੀ ਕਿਰਪਾ ਰਹਿਮਤ ਹੈ। ਬਹੁਤ ਧੰਨਵਾਦ ਜਸਵੰਤ ਸਿੰਘ ਜੀ ਬੰਤ, ਨਿਊ ਸੋਨੀ ਟੈਂਟ ਹਾਊਸ ਵਾਲਿਆਂ ਦਾ, ਤੇ ਇੱਕ ਵਾਰ ਫੇਰ ਅਨੁਰਾਧਾ ਭੱਟੀ ਜੀ ਤੇ ਭੈਣ ਜੀ ਰਾਜ ਹੋਣਾ ਦਾ ਬਹੁਤ ਬਹੁਤ ਧੰਨਵਾਦ। Thank you very much. So ਹਾਂਜੀ ਭਾਜੀ ਪਲੀਜ਼, thank you.
ਜੈਕਾਰਾ ਬਾਬਾ ਕੈਂਥਲ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਔਖੀ ਵੇਲੇ ਤੈਨੂੰ ਬਾਬੇ ਦੀਆਂ ਲੋੜਾਂ ਨੀ ਜਿੰਦੇ, ਔਖੀ ਵੇਲੇ, ਔਖੀ ਵੇਲੇ ਤੈਨੂੰ ਬਾਬੇ ਦੀਆਂ ਲੋੜਾਂ ਨੀ ਜਿੰਦੇ, ਔਖੀ ਵੇਲੇ,
ਔਖੀ ਵੇਲੇ ਨੀ ਤੈਨੂੰ ਬਾਬੇ ਦੀਆਂ ਲੋੜਾਂ ਨੀ ਜਿੰਦੇ, ਔਖੀ ਵੇਲੇ, ਔਖੀ ਵੇਲੇ ਨੀ ਤੈਨੂੰ ਬਾਬੇ ਦੀਆਂ ਲੋੜਾਂ ਨੀ ਜਿੰਦੇ, ਔਖੀ ਵੇਲੇ,
ਨੀ ਔਖੀ ਵੇਲੇ ਤੈਨੂੰ ਬਾਬੇ ਦੀਆਂ ਲੋੜਾਂ ਨੀ ਜਿੰਦੇ, ਔਖੀ ਵੇਲੇ, ਔਖੀ ਵੇਲੇ ਤੈਨੂੰ ਬਾਬੇ ਦੀਆਂ ਲੋੜਾਂ ਨੀ ਜਿੰਦੇ, ਔਖੀ ਵੇਲੇ,
ਔਖੀ ਵੇਲੇ ਨੀ ਤੈਨੂੰ ਬਾਬੇ ਦੀਆਂ ਲੋੜਾਂ ਨੀ ਜਿੰਦੇ, ਔਖੀ ਵੇਲੇ, ਔਖੀ ਵੇਲੇ ਨੀ ਤੈਨੂੰ
ਬਾਬੇ ਦੀਆਂ ਲੋੜਾਂ ਨੀ ਜਿੰਦੇ, ਔਖੀ ਵੇਲੇ।
Rajkumar ji Mungri ਜੀ ਆਇਓ ਭਾਜੀ, ਆਇਓ। ਮੇਰੀ ਬੇਨਤੀ ਹੈ, ਬਾਲੂ ਰਾਮ ਜੀ, ਅੰਕਲ ਜੀ, ਨੰਦ ਲਾਲ ਜੀ ਨੂੰ ਬੁਲਾ ਲਿਓ, ਪਿੱਛੇ ਖੜੇ ਆ। ਆਜੋ ਚੌਹਾਨ ਸਾਹਿਬ, ਸਨਮਾਨ ਕਰ ਦਿਓ ਨਾਲ ਪਲੀਜ਼। ਸਨਮਾਨ ਪ੍ਰਧਾਨ ਜੀ ਬਾਲੂ ਰਾਮ ਜੀ, ਓਮ ਪ੍ਰਕਾਸ਼ ਜੀ ਭੱਦੀ ਤੋਂ, ਰਾਜਕੁਮਾਰ ਜੀ, ਬਲਦੇਵ ਚੌਹਾਨ ਜੀ ਪੱਤਰਕਾਰ ਜਗਬਾਣੀ ਤੋਂ ਸਾਡੇ ਪਰਮ ਮਿੱਤਰ ਹੈ, ਇਹ ਸਨਮਾਨ ਤੇ ਐਕਸ ਸਰਪੰਚ ਨੰਦ ਲਾਲ ਜੀ, ਬਲਦੇਵ ਜੀ ਦਾ ਬਹੁਤ ਬਹੁਤ ਧੰਨਵਾਦ ਜਗਬਾਣੀ ਤੋਂ, ਕਿਉਂਕਿ ਦੋ ਹਜ਼ਾਰ ਇੱਕ ਤੋਂ ਮੈਂ ਵੀ ਅਦਾਰੇ ਦੇ ਨਾਲ ਲਗਾਤਾਰ ਜੁੜਿਆ ਹੋਇਆ ਪੱਤਰਕਾਰੀ ਲਾਈਨ 'ਚ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ। ਤੇ ਨੀਰਜ ਜੀ ਦਾ ਬਹੁਤ ਬਹੁਤ ਧੰਨਵਾਦ, thank you.
ਬਾਬੇ ਦਾ ਨਾਮ ਧਿਆ ਲੈ ਮਿਟ ਜੂ ਦੁੱਖ ਸਾਰਾ ਜੀ। ਬਾਬੇ ਦਾ
ਨਾਮ ਧਿਆ ਲੈ ਮੁੱਕ ਜੂ ਦੁੱਖ ਸਾਰਾ ਜੀ।
ਹੀ ਬਾਬੇ ਦਾ ਨਾਮ ਧਿਆ ਲੈ ਮਿਟ ਜੂ ਦੁੱਖ ਸਾਰਾ ਜੀ। ਬਾਬੇ ਦਾ
ਨਾਮ ਧਿਆ ਲੈ ਮਿਟ ਜੂ ਦੁੱਖ ਸਾਰਾ ਜੀ।
ਚਰਨਾਂ ਦੇ ਨਾਲ ਲੱਗ ਜਾ ਮਿਲ ਜੂ ਕਿਨਾਰਾ ਨੀ। ਚਰਨਾਂ ਦੇ
ਨਾਲ ਲੱਗ ਜਾ ਮਿਲ ਜੂ ਕਿਨਾਰਾ ਜੀ।
ਬਾਬੇ ਦੇ ਹੁੰਦਿਆਂ ਤੈਨੂੰ ਕਾਹਦੀਆਂ ਲੋੜਾਂ ਨੀ ਜਿੰਦੇ ਔਖੀ ਵੇਲੇ,
ਔਖੀ ਵੇਲੇ ਤੈਨੂੰ ਬਾਬੇ ਦੀਆਂ ਲੋੜਾਂ ਨੀ ਜਿੰਦੇ,
ਲੋੜਾਂ ਨੀ ਜਿੰਦੇ ਔਖੀ ਵੇਲੇ। ਬਾਬੇ ਦਾ ਨਾਮ ਪਿਆਰਾ ਪੂਜੇ ਜਗ ਸਾਰਾ ਜੀ। ਬਾਬੇ ਦਾ
ਨਾਮ ਪਿਆਰਾ ਪੂਜੇ ਜਗ ਸਾਰਾ ਜੀ।
ਬਾਬੇ ਦਾ ਨਾਮ ਪਿਆਰਾ ਪੂਜੇ ਜਗ ਸਾਰਾ ਜੀ। ਬਾਬੇ ਦਾ
ਨਾਮ ਪਿਆਰਾ ਪੂਜੇ ਜਗ ਸਾਰਾ ਜੀ।
ਭਗਤਾ ਤੂੰ ਚਰਨੀ ਲੱਗ ਜਾ ਮਿਲ ਜੂ ਕਿਨਾਰਾ ਜੀ। ਭਗਤਾ ਤੂੰ
ਚਰਨੀ ਲੱਗ ਜਾ ਮਿਲ ਜੂ ਕਿਨਾਰਾ ਜੀ।
ਬਾਬੇ ਦੇ ਹੁੰਦਿਆਂ ਦੱਸ ਦੇ ਕਾਹਦੀਆਂ ਥੋੜਾਂ ਨੀ ਜਿੰਦੇ
ਔਖੀ ਵੇਲੇ, ਔਖੀ ਵੇਲੇ ਤੈਨੂੰ ਜਿੰਦੇ, ਔਖੀ ਵੇਲੇ, ਔਖੀ ਵੇਲੇ
ਤੈਨੂੰ ਬਾਬੇ ਦੀਆਂ ਲੋੜਾਂ ਨੀ ਜਿੰਦੇ ਔਖੀ ਵੇਲੇ।
ਉੱਚੇ ਟਿੱਬੇ ਤੇ ਮੇਰਾ ਬਾਬਾ ਜੋ ਰਹਿੰਦਾ ਜੀ, ਉੱਚੇ ਟਿੱਬੇ ਤੇ
ਮੇਰਾ ਬਾਬਾ ਜੋ ਰਹਿੰਦਾ ਜੇ,
ਉੱਚੇ ਟਿੱਲੇ ਤੇ ਮੇਰਾ ਬਾਬਾ ਜੋ ਰਹਿੰਦਾ ਜੀ, ਉੱਚੇ ਟਿੱਬੇ ਤੇ
ਮੇਰਾ ਬਾਬਾ ਜੋ ਰਹਿੰਦਾ ਜੇ,
ਸੰਗਤਾਂ ਨੂੰ ਹੈ ਸਹਾਰਾ ਨਹੀਂ ਉਹਦੇ ਬਹਿੰਦਾ ਜੀ, ਸੰਗਤਾਂ ਨੂੰ
ਹੈ ਸਹਾਰਾ ਮੰਨ ਜੋ ਤੇ ਰਹਿੰਦਾ ਜੇ,
ਹੋ ਸੰਗਤਾਂ ਨੂੰ ਹੈ ਸਹਾਰਾ ਦਰ ਜੋ ਤੇ ਬਹਿੰਦਾ ਜੀ, ਸੰਗਤਾਂ ਨੂੰ
ਹੈ ਸਹਾਰਾ ਦਰ ਹੋ ਕੇ ਬਹਿੰਦਾ ਜੇ।
ਚਰਨਾਂ ਦੇ ਵਿੱਚ ਉਹਦੇ ਕਹਾਂ ਦੀਆਂ ਥੌੜਾਂ ਦੀ ਜਿੰਦੇ ਔਖੀ ਵੇਲੇ,
ਔਖੀ ਵੇਲੇ ਨੀ ਤੈਨੂੰ ਬਾਬੇ ਦੀਆਂ ਲੋੜਾਂ ਨੀ ਜਿੰਦੇ, ਔਖੀ ਵੇਲੇ
ਔਖੀ ਵੇਲੇ ਤੈਨੂੰ ਬਾਬੇ ਦੀਆਂ ਲੋੜਾਂ ਨੀ ਜਿੰਦੇ ਔਖੀ ਵੇਲੇ। ਲਓ ਜੀ ਹੁਕਮ।
ਨੰਦ ਲਾਲ ਜੀ ਤੇ ਮੌਜੂਦਾ ਸਰਪੰਚ, ਐਕਸ ਤੇ ਮੌਜੂਦਾ ਸਰਪੰਚ ਦੋਨਾਂ ਨੂੰ ਕਹਿ ਸਕਦੇ ਹਾਂ। ਪਿਆਰਾ ਲਾਲ ਜੀ ਸਰਪੰਚ, ਇੱਕ ਪੰਗਾ ਇਹ ਹੁੰਦਾ ਨਾ, ਜਾਂ ਸਰਪੰਚ ਸਰਪੰਚ ਇਕੱਠੇ ਹੋ ਜਾਣ ਫਿਰ ਇਹ ਵੀ ਪੁੱਛਣਾ ਪੈਂਦਾ ਮੌਜੂਦਾ ਜਾਂ ਐਕਸ, ਵੇ ਵੀ ਦੱਸ ਦਿਓ ਨਾ। ਉਹ ਚਲੋ ਮਾਫ ਕਰਨਾ, ਕਈ ਵਾਰ ਏਦਾਂ ਹੁੰਦਾ ਨਾ, ਸਾਡੇ ਪਿੰਡਾਂ 'ਚ ਆਮ ਕਹਾਵਤ ਹੈ, ਸਰਪੰਚ ਘਰ ਵਾਲੀ ਹੁੰਦੀ ਹੈ ਤੇ ਉਹ ਸਰਪੰਚ ਫਿਰ ਬੰਦੇ ਨੂੰ ਕਹਿੰਦੇ ਰਹਿੰਦੇ, ਜਿਵੇਂ ਕਈ ਵਾਰ ਐਮਐਲਏ ਘਰ ਵਾਲੀ ਹੁੰਦੀ ਹੈ ਤੇ ਉਹ ਘਰ ਵਾਲੇ ਨੂੰ ਹੀ ਐਮਐਲਏ ਕਹੀ ਜਾਂਦੇ ਆ ਬੰਦੇ, ਜਾਂ ਉਹ ਵੀ ਕਈ ਵਾਰ ਭੁਲੇਖਾ ਪਾੜੀ ਫਿਰਦਾ ਵੀ ਐਮਐਲਏ ਸ਼ਾਇਦ ਮੈਂ ਹੀ ਹੈ। ਜਾ ਕੇ ਪ੍ਰੋਟੋਕੋਲ ਦੇ ਮੁਤਾਬਕ ਜਿਹੜਾ ਬੰਦਾ ਜਿਸ ਅਹੁਦੇ ਤੇ ਹੈ ਉਹਨੇ ਰਹਿਣਾ। ਸੋ ਪਿਆਰਾ ਲਾਲ ਜੀ ਦਾ ਬਹੁਤ ਬਹੁਤ ਧੰਨਵਾਦ ਤੇ ਨੰਦ ਲਾਲ ਜੀ ਦਾ ਬਹੁਤ ਬਹੁਤ ਧੰਨਵਾਦ, ਬਹੁਤ ਮਿਹਰਬਾਨੀ। ਤੇ ਹਾਂਜੀ, ਤੇ ਲਗਭਗ ਮੈਨੂੰ ਜਿੰਨਾ ਹੁਕਮ ਹੋਇਆ ਸੀ ਉਹ ਹੁਕਮ ਹੈ ਲਗਭਗ ਸਾਡੇ ਦਰਮਿਆਨ ਬਹੁਤ ਹੀ ਸਤਿਕਾਰਯੋਗ ਧੰਨ ਧੰਨ ਬਾਬਾ ਕਰੋਲਗੜ੍ਹ ਸੇਵਾ ਸੁਸਾਇਟੀ ਦੇ ਪ੍ਰਧਾਨ। ਆ ਜਿਹੜੀ ਸਾਹਮਣੇ ਸਟੇਜ ਆ ਉਹਦੇ ਉੱਪਰੋਂ ਕਿਸੇ ਦੇ ਪੈਸੇ ਗਿਰ ਗਏ, ਮੈਂ ਹੁਣ ਇਹ ਨਹੀਂ ਦੱਸਣਾ ਕਿੰਨੇ ਪੈਸੇ ਗਿਰ ਗਏ, ਉਹ ਪੈਸੇ ਮੇਰੇ ਹੱਥ ਦੇ ਵਿੱਚ ਹੈ, ਦੱਸ ਕੇ ਮੈਨੂੰ ਲਿਜਾਇਓ, ਲੈ ਜਿਓ ਪਲੀਜ਼। ਬਹੁਤ ਹੀ ਸਤਿਕਾਰਯੋਗ ਧੰਨ ਧੰਨ ਬਾਬਾ ਕਰੋਲਗੜ੍ਹ ਸੇਵਾ ਸੁਸਾਇਟੀ ਦੇ ਪ੍ਰਧਾਨ ਹਾਂਜੀ, ਮੈਨੂੰ ਬੋਲ ਲੈਣ ਦਿਓ ਨਾ ਪਲੀਜ਼, ਫਿਰ ਉਹ ਇੰਟਰਪਟ ਮੋਰਾ ਕੋਈ। ਇੱਕ ਮਿੰਟ। ਧੰਨ ਧੰਨ ਬਾਬਾ ਕਰੋਲਗੜ੍ਹ ਸੇਵਾ ਸੁਸਾਇਟੀ ਦੇ ਪ੍ਰਧਾਨ ਚੌਧਰੀ ਸੁਰਿੰਦਰਪਾਲ ਚੌਹਾਨ ਜੀ, ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਐਡਵੋਕੇਟ ਬਨਾਰਸੀ ਦਾਸ ਜੀ, ਉਹਨਾਂ ਦਾ ਧੰਨਵਾਦ ਹੈ। ਤੇ ਗੁਰਸੇਵਕ ਸਿੰਘ ਜੀ ਕਾਹੀ ਮਾਜਰੇ ਤੋਂ, ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਇੱਥੇ ਪੁੱਜਣ ਤੇ welcome ਆਖਦੇ ਹਾਂ, ਕਿਉਂਕਿ ਪੀਰ ਬਾਬਾ ਜਿੰਦਾ ਸ਼ਹੀਦ ਅਸਥਾਨ ਦੇ ਵਾਂਗ ਪੂਰੇ Punjab ਦੇ ਵਿੱਚ ਬਾਬਾ ਕਰੋਲਗੜ੍ਹ ਜੀ ਦਾ ਸਥਾਨ ਵੀ ਕਿਸੇ ਹੁਣ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਕਿ ਬਾਬਾ ਕਰੋਲਗੜ੍ਹ ਜੀ ਦਾ ਦਰਬਾਰ, ਕਰੋਲੀਆ ਜੀ ਦਾ ਦਰਬਾਰ ਕਿੱਥੇ ਹੈ ਤੇ ਉੱਥੇ ਜਿਹੜਾ ਹਰ ਸਾਲ ਮੇਲਾ ਹੁੰਦਾ ਹੈ। ਤੇ ਇਹ ਵੀ ਉਸ ਮੇਲੇ ਦੀ ਖਾਸੀਅਤ ਹੈ ਕਿ ਉਸ ਮੇਲੇ ਦੇ ਵਿੱਚ ਹਰ ਸਾਲ ਪ੍ਰਬੰਧਕਾਂ ਦੀ ਕੋਸ਼ਿਸ਼ ਹੁੰਦੀ ਹੈ ਕਿ Punjab ਦਾ ਬਿਹਤਰੀਨ ਕਲਾਕਾਰ ਹੈ ਜਿਹੜਾ ਉੱਥੇ ਸੱਦਿਆ ਜਾਏ, ਤੇ ਇਸ ਵਾਰ ਆਰਨੇਤ ਕਲਾਕਾਰ ਹੈ ਜਿਹੜਾ ਉਹ ਤੁਹਾਡੇ ਸਨਮੁਖ ਹੈ ਜਿਹੜਾ ਉਹ ਪ੍ਰਬੰਧਕਾਂ ਨੇ ਕੀਤਾ ਹੈ। ਮੈਂ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ ਕਰਦਾ ਸਮੁੱਚੀ ਟੀਮ ਦਾ, ਸੁਰਿੰਦਰਪਾਲ ਜੀ ਹੋਣਾ ਦਾ। ਤੇ ਸਾਹਮਣੇ ਮੈਂ ਦੇਖ ਲਿਆ, ਮੈਂ ਕਿਹਾ ਵੀ ਬੰਦਾ ਉਸ ਏਰੀਏ ਦੇ ਵਿੱਚੋਂ ਸ਼ਾਇਦ ਜਿਹੜੇ ਬੰਦੇ ਦੋ ਚਾਰ ਆਏ ਆ ਉਹ ਆਏ ਆ, ਪਰ ਮੈਨੂੰ ਇਹ ਨਹੀਂ ਨਾ ਪਤਾ ਵੀ ਪਿੱਛੇ ਲਾੜਾ ਵੀ ਤੁਰਿਆ ਫਿਰਦਾ। ਤੇ ਬਹੁਤ ਹੀ ਸਤਿਕਾਰਯੋਗ ਐਡਵੋਕੇਟ ਦੌਲਤ ਸਿੰਘ ਜੀ ਚਬਰੇਵਾਲ ਸਾਹਿਬ ਸਾਡੇ ਦਰਮਿਆਨ ਜਿਹੜੇ ਆ ਉਹ ਦਰਸ਼ਨ ਦੇ ਰਹੇ ਆ। ਉਹਨਾਂ ਦੇ ਨਾਲ ਸਰਦਾਰ ਕੁਲਦੀਪ ਸਿੰਘ ਜੀ, ਉਹਨਾਂ ਦੇ ਲਖਤੇ ਜਿਗਰ, ਉਹਨਾਂ ਦੇ ਬੇਟਾ ਜੀ ਸਹਾਇਕ ਐਡਵੋਕੇਟ ਜਨਰਲ Punjab ਉਹਨਾਂ ਦੇ ਨਾਲ ਪੁੱਜੇ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਦੌਲਤ ਸਿੰਘ ਜੀ ਚਬਰੇਵਾਲ ਸਾਹਿਬ ਉਹਨਾਂ ਦਾ, ਜਿਹੜੇ ਲਗਾਤਾਰ ਜਿਹੜੇ ਹੈ ਉਹ ਬਾਰ ਕੌਂਸਲ, ਚਾਹੇ ਬਲਾਚੌਰ ਦੀ ਗੱਲ ਕਰੀਏ ਚਾਹੇ ਅਨੰਦਪੁਰ ਸਾਹਿਬ ਦੀ ਗੱਲ ਕਰੀਏ, ਤੇ ਲਗਾਤਾਰ ਬਹੁਤ ਲੰਬੇ ਸਮੇਂ ਪ੍ਰਧਾਨ ਰਹੇ ਹੈ। ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਦੌਲਤ ਸਿੰਘ ਚਬਰੇਵਾਲ ਉਹਨਾਂ ਦਾ। ਸਤਨਾਮ ਸਿੰਘ ਜੀ ਡੀਐਸਪੀ ਸਾਹਿਬ, ਉਹ ਵੀ ਸਾਡੇ ਦਰਮਿਆਨ ਸ਼ਿਰਕਤ ਕਰ ਚੁੱਕੇ ਆ ਇਸ ਏਰੀਏ ਦੇ ਵਿੱਚ ਕਹਿ ਸਕਦਾ ਮੈਂ, ਤੇ ਲਗਭਗ ਮੰਚ ਤੇ ਪਹੁੰਚਣ ਵਾਲੇ ਹੈ। ਬਹੁਤ ਹੀ ਸਤਿਕਾਰਯੋਗ ਡੀਐਸਪੀ ਸਾਹਿਬ ਸਤਨਾਮ ਸਿੰਘ ਜੀ ਉਹਨਾਂ ਦਾ ਤੇ ਉਹਨਾਂ ਦੇ ਨਾਲ ਜਿੰਨੇ ਵੀ ਸਤਿਕਾਰਯੋਗ ਸ਼ਖਸੀਅਤਾਂ ਪੁੱਜੀਆਂ, ਮੈਂ ਬੇਨਤੀ ਕਰੂੰਗਾ ਪ੍ਰਬੰਧਕਾਂ ਨੂੰ ਕਿ ਮੈਨੂੰ ਨਾਮ ਇੱਕ ਲਿਖ ਕੇ ਦੇ ਦਿਓ ਪਲੀਜ਼, ਕਿਉਂਕਿ ਪਹਿਲੀ ਵਾਰ ਥੋੜਾ ਹੁੰਦਾ, ਬਾਅਦ ਦੇ ਵਿੱਚ ਤਾਂ ਪਤਾ ਲੱਗ ਜਾਂਦਾ ਕਿਹੜਾ ਬੰਦਾ ਕੌਣ ਹੈ, ਤੇ ਪਹਿਲੀ ਵਾਰ ਥੋੜੀ ਜਿਹੀ ਦਿੱਕਤ ਆਉਂਦੀ ਹੈ। ਬਹੁਤ ਬਹੁਤ ਧੰਨਵਾਦ, ਕਿਉਂਕਿ ਹਾਂਜੀ, ਬਹੁਤ ਬਹੁਤ ਮਿਹਰਬਾਨੀ। ਇੱਕ ਵਾਰ ਫੇਰ ਅਸੀਂ ਧੰਨਵਾਦ ਕਰਦੇ ਹਾਂ ਡੀਐਸਪੀ ਸਾਹਿਬ ਸਤਨਾਮ ਸਿੰਘ ਹੋਣਾ ਦਾ। ਤੇ ਨਾਲ ਮੇਰੀ ਬੇਨਤੀ ਹੈ, ਜਿਹੜੇ ਵੀਰ ਆਲੇ ਦੁਆਲੇ ਖੜੇ ਆ ਜਾਂ ਸਾਹਮਣੇ ਖੜੇ ਆ, ਮੇਰੀ ਬੇਨਤੀ ਹੈ ਯਾਰ, ਕੁਰਸੀਆਂ ਲੱਗੀਆਂ ਹੋਈਆਂ, ਤੁਸੀਂ ਬਹੁਤ ਹੀ ਸਤਿਕਾਰਯੋਗ ਹੋ, ਸੂਝਵਾਨ ਹੋ, ਆ ਕੁਰਸੀਆਂ ਸਾਹਮਣੇ ਲੱਗੀਆਂ ਹੋਈਆਂ, ਕੁਰਸੀਆਂ ਤੇ ਬੈਠ ਜਾਓ ਪਲੀਜ਼, ਸਾਹਮਣੇ ਚੰਗਾ ਨਹੀਂ ਲੱਗਦਾ ਇਸ ਤਰ੍ਹਾਂ ਆਲੇ ਦੁਆਲੇ ਖੜੇ। ਇੱਕ ਵਾਰ ਫੇਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਡੀਐਸਪੀ ਸਾਹਿਬ ਸਤਨਾਮ ਸਿੰਘ ਹੋਣਾ ਦਾ। ਤੇ ਨਾਲ ਮੈਂ ਬੇਨਤੀ ਕਰੂੰਗਾ ਪ੍ਰਬੰਧਕ ਵੀਰਾਂ ਨੂੰ ਕਿ ਨਾਮਾਂ ਦੀ ਲਿਸਟ ਮੈਨੂੰ ਦੇ ਦਿਓ। ਬਹੁਤ ਬਹੁਤ ਧੰਨਵਾਦ ਜੀ। ਹੋਰ ਕੁਲਦੀਪ ਭਾਜੀ ਠੀਕ ਹੈ, ਬਹੁਤ ਮਿਹਰਬਾਨੀ। ਠੀਕ ਹੈ, ਠੀਕ ਹੈ। ਸਰਦਾਰ ਦੌਲਤ ਸਿੰਘ ਜੀ, ਮੈਂ ਹਰ ਵਾਰ ਇਹ ਕਹਿੰਦਾ ਕਿ ਮਾਲਕ ਕਿਰਪਾ ਕਰੇ, ਰਹਿਮਤ ਕਰੇ, ਦੌਲਤਾਂ ਦੇ ਖਜ਼ਾਨੇ ਇਹਨਾਂ ਦੇ ਭਰਪੂਰ ਰੱਖੇ। ਤੇ ਮੈਨੂੰ ਯਾਦ ਹੈ ਕਿ ਬਾਬਾ ਕਰੋਲਗੜ੍ਹ ਦੀ ਸਟੇਜ ਤੇ ਮੇਰੀ ਸਿਹਤ ਕੁਛ ਜ਼ਿਆਦਾ ਖਰਾਬ ਸੀ ਤੇ ਉੱਥੇ ਬੜੀ ਇਹਨਾਂ ਨੇ ਆਪਣੇ ਵੱਲ ਤੇ ਮੈਨੂੰ ਕਿਹਾ ਕਿ ਤੈਨੂੰ ਕਿਸੇ ਤਰ੍ਹਾਂ ਦੀ ਤੁਹਾਨੂੰ ਕੋਈ ਲੋੜ ਹੈ, ਜ਼ਰੂਰਤ ਹੈ ਤਾਂ ਅਸੀਂ ਹਰ ਵਕਤ ਤੁਹਾਡੇ ਨਾਲ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ। ਇੱਕ ਵਾਰ ਫੇਰ ਸੁਰਿੰਦਰਪਾਲ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ। ਮੈਂ ਠੀਕ ਹੈ, ਮੇਰੇ ਹੱਥ 'ਚ ਹੈ। ਹਾਂ, ਯਸ਼ਪਾਲ ਪ੍ਰਧਾਨ ਜੰਬੂਜੀਤ ਮੰਦਰ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਯਸ਼ਪਾਲ ਜੀ, ਉਹਨਾਂ ਦਾ ਅਸੀਂ ਸਵਾਗਤ ਕਰਦੇ ਹਾਂ, ਅੱਜ welcome ਆਖਦੇ ਹਾਂ ਇਸ ਮੌਕੇ ਤੇ। ਤੇ ਨਾਲ ਉਹਨਾਂ ਦੇ ਪੂਰੀ ਕਮੇਟੀ ਦੀ ਜਿਹੜੀ ਇੱਕ ਤਰ੍ਹਾਂ ਕਹਿ ਲਓ ਕਿ ਪ੍ਰਧਾਨ ਸਾਹਿਬ ਦੀ ਸਮੁੱਚੀ ਟੀਮ ਹੈ ਜਿਹੜੀ, ਉਹਨਾਂ ਦਾ ਅਸੀਂ welcome ਆਖਦੇ ਹਾਂ, ਜੀ ਆਇਆਂ ਨੂੰ ਆਖਦੇ ਹਾਂ। ਪਵਨ ਭੂਮਲਾ ਜੀ, ਉਹਨਾਂ ਦਾ ਸਵਾਗਤ ਹੈ ਇੱਥੇ ਪੁੱਜਣ ਤੇ, ਕਿਉਂਕਿ ਮੈਂ ਪਹਿਲਾਂ ਵੀ ਇਹ ਗੱਲ ਕਹੀ ਹੈ ਕਿ ਅਸੀਂ ਇੱਕੋ ਮਾਂ ਦੇ ਜਾਏ ਕਿਵੇਂ ਹੋਵਾਂਗੇ ਪਰਾਏ, ਜਿਹਦੇ ਵਿੱਚ ਚਾਹੇ ਬਾਬਾ ਜੀ ਜੰਬੂਜੀਤ ਜੀ ਦੀ ਗੱਲ ਕਰ ਲਈਏ, ਚਾਹੇ ਕਰੋਲੀਆ ਜੀ ਬਾਬਾ ਜੀ ਦੀ ਗੱਲ ਕਰ ਲਈਏ, ਚਾਹੇ ਅਸੀਂ ਗੱਲ ਕਰ ਲਈਏ ਬਾਬਾ ਕੈਂਥਲ ਜੀ ਦੀ, ਇਹ ਤਿੰਨੋਂ ਦਰਬਾਰਾਂ ਤੇ ਸਲਾਮ ਕਰ ਲਿਆ ਤਾਂ ਇਹ ਕਹਿ ਲਓ ਕਿ ਤਿੰਨੋਂ ਦਰਬਾਰਾਂ ਤੇ ਤੁਸੀਂ ਪੁੱਜ ਗਏ ਹੋ। ਇਹ ਤਿੰਨੋਂ ਦਰਬਾਰਾਂ ਦਾ ਮਤਲਬ ਇੱਕੋ ਹੀ ਹੈ। ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਇੱਕ ਵਾਰ ਫੇਰ, ਬਹੁਤ ਬਹੁਤ ਮਿਹਰਬਾਨੀ। ਪ੍ਰਬੰਧਕ ਵੀਰਾਂ ਨੂੰ ਮੇਰੀ ਬੇਨਤੀ ਹੈ ਕਿ ਬੜੇ ਅਦਬ ਤੇ ਸਤਿਕਾਰ ਦੇ ਨਾਲ ਸਾਹਮਣੇ ਡੀਐਸਪੀ ਸਾਹਿਬ ਸਤਨਾਮ ਸਿੰਘ ਹੁਣਾਂ ਨੂੰ ਬੜੇ ਅਦਬ ਤੇ ਸਤਿਕਾਰ ਦੇ ਨਾਲ ਜਿਹੜੀ ਉਹ ਪ੍ਰਬੰਧਕ ਕਮੇਟੀ ਦੇ ਵਿੱਚ ਸਾਹਮਣੇ ਨੀਰਜ ਜੀ ਖੜੇ ਹੈ, ਭੰਡਾਰੀ ਸਾਹਿਬ, ਬੜੇ ਅਦਬ ਤੇ ਸਤਿਕਾਰ ਦੇ ਨਾਲ ਜਿਹੜਾ ਉਹ ਡੀਐਸਪੀ ਸਾਹਿਬ ਹੁਣਾਂ ਨੂੰ ਲਿਆਂਦਾ ਜਾ ਰਿਹਾ ਹੈ। ਉਹਨਾਂ ਦੇ ਨਾਲ ਜਿੰਨੇ ਵੀ ਸਤਿਕਾਰਯੋਗ ਸੱਜਣ ਸਾਡੇ ਦਰਮਿਆਨ ਸ਼ਿਰਕਤ ਕਰ ਰਹੇ ਹੈ, ਅਸੀਂ ਤਹਿ ਦਿਲੋਂ ਸਾਰਿਆਂ ਦਾ ਸ਼ੁਕਰੀਆ ਅਦਾ ਕਰਦੇ ਹਾਂ। ਤੇ ਖਾਸ ਤੌਰ ਤੇ ਬਾਬਾ ਕੈਂਥਲ ਮੰਦਰ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਚੌਧਰੀ ਬਾਲੂ ਰਾਮ ਜੀ ਦੀ ਸਮੁੱਚੀ ਟੀਮ, ਤੇ ਬਲਦੇਵ ਰਾਜ ਜੀ ਚੌਹਾਨ ਸਾਹਿਬ, ਬਲਦੇਵ ਚੌਹਾਨ ਜੀ ਪੱਤਰਕਾਰ ਸਾਡੇ ਵੀਰ, ਤੇ ਉਹਨਾਂ ਦਾ ਉਹਨਾਂ ਦੇ ਵੱਲੋਂ welcome ਆਖਦੇ ਹਾਂ। ਸ਼ਿਵਾਸ਼ ਜੀ ਸਰਪੰਚ ਸਾਹਿਬ ਲੰਮੂਆ, ਉਹਨਾਂ ਦਾ ਵੀ ਅਸੀਂ ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮਿਹਰਬਾਨੀ, ਸਾਡੇ ਦਰਮਿਆਨ ਸ਼ਿਰਕਤ ਕੀਤੀ ਹੈ, ਬਹੁਤ ਬਹੁਤ ਤੁਹਾਡਾ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਹੈ, ਮਿਹਰਬਾਨੀ। ਆਓ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਮੈਂ ਬੇਨਤੀ ਕਰੂੰਗਾ ਅਗਲੇ ਫਨਕਾਰ।
ਜੀ। ਇਹਨਾਂ ਦੇ ਵਿੱਚ ਕੋਈ ਫਰਕ ਨਹੀਂ, ਬਾਬਾ ਜੰਮੂ ਜੀ ਤੇ ਬਾਬਾ ਕੈਂਥਲ, ਬਾਬਾ ਕਰੋੜਗੜ੍ਹ, ਸੋ ਸਾਰੇ ਹੀ ਇੱਕ ਨੇ। ਜੈਕਾਰਾ ਬਾਬਾ ਕੈਂਥਲ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੈ
ਲਓ ਜੀ, ਅਗਲੇ ਕਲਾਕਾਰ ਸਾਡੇ ਛੋਟੇ ਵੀ ਨਿੱਕਾ ਭਾਣੇਵਾਲ ਤੋਂ, ਉਹ ਵੀ ਸੰਗਤਾਂ ਦੇ ਰੂਬਰੂ ਹੋਣਗੇ। ਜੈਕਾਰਾ ਬਾਬਾ ਕੈਂਥਲ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਵਾਰ ਕੇ।